ਲੋਕਤੰਤਰ ਦਾ ਚੌਥਾ ਥੰਮ੍ਹ ਜਿਹੜਾ ਇਹ ਸਾਡੇ ਬਾਰੇ ਉਜਾਗਰ ਕੀਤੇ ਗਏ ਸਕੈਮ ਨੂੰ ਲੋਕਾਂ ਦੀ ਕਚਹਿਰੀ ਲੈ ਕੇ ਜਾਂਦਾ, ਅਦਾਲਤਾਂ ਦੇ ਧਿਆਨ ਚ ਆਉਂਦਾ ਮਾਮਲਾ ਤੇ ਸਰਕਾਰ ਦੇ ਧਿਆਨ ਚ ਆਉਂਦਾ, ਤਾਂ ਹੀ ਸਰਕਾਰ ਕਾਰਵਾਈ ਕਰਦੀ ਹੈ। ਹੁਣ ਉਸੇ ਥੰਮ੍ਹ ਤੇ ਹਮਲਾ ਹੋ ਰਿਹਾ ਮੋਹਾਲੀ 'ਚ। ਜਿਹੜੇ ਸਾਡੇ ਨਾਲ ਪੱਤਰਕਾਰ ਰਜਿੰਦਰ ਸਿੰਘ ਤੱਗੜ ਜੀ ਹੈ, ਜਿਨ੍ਹਾਂ ਨੇ ਸਾਡਾ ਅਮਰੂਦ ਬਾਗ ਸਕੈਮ ਦਾ ਜਿਹੜਾ ਅਸੀਂ ਉਜਾਗਰ ਕੀਤਾ, ਉਹਨੂੰ ਠੋਕ ਕੇ ਚਲਾਇਆ। ਪੀਐਸਆਈ ਸਕੈਮ ਜਿਹੜਾ ਉਦਯੋਗਿਕ ਪਲਾਟ ਘੁਟਾਲਾ, ਉਹ ਵੀ ਸਾਡੇ ਵੱਲੋਂ ਉਜਾਗਰ ਕੀਤਾ ਗਿਆ, ਉਹਨੂੰ ਠੋਕ ਕੇ ਆਪਣੇ ਚੈਨਲ ਤੇ ਚਲਾਇਆ। ਵਿਜੀਲੈਂਸ ਬਿਊਰੋ ਦੇ ਕੁਝ ਭ੍ਰਿਸ਼ਟ, ਮੈਂ ਨਹੀਂ ਕਹਿੰਦਾ ਵਿਜੀਲੈਂਸ ਬਿਊਰੋ ਭ੍ਰਿਸ਼ਟ ਹੈ, ਬਹੁਤ ਅੱਛੇ ਲੋਕ ਹੈ ਜਿਨ੍ਹਾਂ ਨੇ ਅਮਰੂਦ ਬਾਗ ਸਕੈਮ 'ਚ ਪਰਚਾ ਦਰਜ ਕੀਤਾ, ਪੀਐਸਆਈ ਸਕੈਮ 'ਚ ਪਰਚਾ ਦਰਜ ਕੀਤਾ ਤੇ ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਆਏ, ਚੰਗੇ ਅਫਸਰ ਹੈ, ਪਰ ਕਾਲੀਆਂ ਭੇਡਾਂ ਵੀ ਵਿਜੀਲੈਂਸ ਬਿਊਰੋ 'ਚ ਬੈਠੀਆਂ।
ਤੁਸੀਂ ਵੱਡੇ ਘਪਲੇ ਉਜਾਗਰ ਕਰਦੇ ਹੋ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਤੁਸੀਂ ਰਡਾਰ ਤੇ ਆ ਜਾਂਦੇ ਹੋ ਪ੍ਰਸ਼ਾਸਨ ਦੇ, ਤੁਹਾਨੂੰ ਇਸ ਦਾ ਖਮਿਆਜ਼ਾ ਵੀ ਭੁਗਤਣਾ ਪੈ ਰਿਹਾ?
ਮੈਂ ਸਮਝਦਾ ਜੇ ਕਿਸੇ ਹੋਰ ਦੇਸ਼ 'ਚ ਅਸੀਂ ਹੁੰਦੇ ਤਾਂ ਸਾਨੂੰ ਸਰਕਾਰ ਸਨਮਾਨ ਦਿੰਦੀ ਕੋਈ ਨਾ ਕੋਈ ਕਿ ਤੁਸੀਂ ਸਾਡੇ ਸਟੇਟ ਦਾ ਭਲਾ ਕੀਤਾ, ਸਾਡੇ ਕਰੋੜਾਂ ਰੁਪਏ ਵਾਪਸ ਦਵਾਏ, ਤੁਸੀਂ ਠੱਗਾਂ ਨੂੰ ਜੇਲ੍ਹ ਭਜਵਾਇਆ। ਤੇ ਇੱਥੇ ਸਾਡੀ ਆਵਾਜ਼ ਬੰਦ ਕਰਨ ਵਾਸਤੇ ਤੂੰ ਅਮਰੂਦ ਬਾਗ ਸਕੈਮ ਤਾਂ ਕੱਢਤਾ ਬਾਹਰ, ਹੁਣ ਹੋਰ ਨਹੀਂ ਕੱਢਣ ਦੇਣਾ। ਪੀਐਸਆਈ ਸਕੈਮ ਜਦੋਂ ਸ਼ਾਮ ਸੁੰਦਰ ਅਰੋੜਾ ਜੇਲ੍ਹ ਗਏ ਆ, ਮੈਨੂੰ 60 ਕਰੋੜ ਦੀ ਆਫਰ ਆਈ ਸਾਡੀ ਜਥੇਬੰਦੀ ਨੂੰ। ਬਾਅਦ ਚ ਉਹਦੇ ਵਿੱਚੋਂ 50 ਲੱਖ ਰੁਪਏ ਵਿਜੀਲੈਂਸ ਬਿਊਰੋ ਕੋਲ ਲੈ ਕੇ ਗਿਆ। ਉਹ ਕਹਿੰਦੇ ਜੇ ਤੂੰ ਪੈਸੇ ਨਹੀਂ ਲੈਣੇ, ਤੈਨੂੰ ਕਿਸੇ ਕੇਸ ਫਸਾ ਦਿੰਦੇ ਭਾਈ, ਜੇਲ੍ਹ ਭੇਜ ਦਿੰਦੇ, ਆਹੀ ਢੰਗ ਹੈ, ਜਾਂ ਫਿਰ ਤੈਨੂੰ ਗੋਲੀ ਮਰਵਾ ਦਿੰਦੇ ਆ। ਉਹ ਕੰਮ ਹੁਣ ਪੱਤਰਕਾਰ ਨਾਲ ਹੋ ਰਿਹਾ।
ਸੜਕਾਂ ਤੇ ਉਤਰਨਾ ਪੈ ਗਿਆ, ਅਸੀਂ ਸੜਕਾਂ ਤੇ ਵੀ ਉਤਰਾਂਗੇ। ਤੇ ਸਾਡੀ ਜਿਹੜੀ ਜਥੇਬੰਦੀ ਹੈ, ਉਹ ਇੰਡੀਆ ਲੈਵਲ ਦੀ ਜਥੇਬੰਦੀ ਹੈ। ਜੇਕਰ ਇਹ ਅਫਸਰ ਠੀਕ ਨਾ ਹੋਏ, ਇਹਦੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇੱਕ ਦਿਨ ਅਸੀਂ ਸਾਰੀਆਂ ਕਚਹਿਰੀਆਂ ਜਿਹੜੀਆਂ ਇੰਡੀਆ ਦੀਆਂ ਉਹ ਬੰਦ ਕਰਾਂਗੇ।
ਸਮਾਜ ਦੇ ਵਿੱਚ ਸੁਧਾਰ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ, ਸਮਾਜਿਕ ਅਤੇ ਵਕੀਲ ਭਾਈਚਾਰੇ ਦੇ ਵੱਲੋਂ ਇੱਕ ਮੰਚ ਤੇ ਇਕੱਠੀ ਹੋ ਕੇ ਇੱਕ ਵੱਡੀ ਸੰਸਥਾ ਬਣਾਈ ਗਈ ਹੈ ਅਤੇ ਇਸ ਸੰਸਥਾ ਦੇ ਵੱਲੋਂ ਸਮੇਂ-ਸਮੇਂ ਤੇ ਕਈ ਵੱਡੇ ਜਿਹੜੇ ਘਪਲੇ ਨੇ ਉਹਨਾਂ ਨੂੰ ਵੀ ਉਜਾਗਰ ਕੀਤਾ ਗਿਆ, ਪਰ ਹੁਣ ਇਹਨਾਂ ਘਪਲਿਆਂ ਨੂੰ ਉਜਾਗਰ ਕਰਨ ਵਾਲੇ ਜਿਹੜੇ ਕਈ ਆਗੂ ਨੇ ਸੰਸਥਾ ਦੇ, ਉਹ ਕਾਰਵਾਈ ਦੇ ਘੇਰੇ ਦੇ ਵਿੱਚ ਆ ਗਏ ਨੇ। ਤੇ ਇਸ ਨੂੰ ਲੈ ਕੇ ਅੱਜ ਜਿਹੜਾ ਕਿ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਕੁਝ ਭ੍ਰਿਸ਼ਟ ਅਫਸਰ ਜਿਹੜੇ ਨੇ ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ। ਸਾਡੇ ਨਾਲ ਸੰਸਥਾ ਦੇ ਆਗੂ ਨੇ। ਹੁਣ ਤੁਹਾਡੇ ਉੱਪਰ ਜੀ ਕਾਰਵਾਈ ਦਾ ਸ਼ਿਕੰਜਾ ਕੱਸਿਆ ਜਾ ਰਿਹਾ, ਆਖਿਰਕਾਰ ਮਾਮਲਾ ਕੀ ਹੈ ਕਿ ਜਿਹੜੇ ਤੁਸੀਂ ਹੁਣ ਪੁਲਿਸ ਡਿਪਾਰਟਮੈਂਟ ਹੋ ਗਿਆ, ਵਿਜੀਲੈਂਸ ਡਿਪਾਰਟਮੈਂਟ ਹੋ ਗਿਆ, ਉਹਨਾਂ ਦੇ ਅਫਸਰਾਂ ਤੇ ਵੱਡੇ ਐਲੀਗੇਸ਼ਨ ਲਗਾ ਰਹੇ ਹੋ?
ਦੇਖੋ, ਅਸੀਂ ਸਕੈਮ ਵੀ ਉਜਾਗਰ ਕਰਦੇ ਹਾਂ, ਸਾਡੇ ਵਰਗੇ ਲੋਕ ਜੇਲ੍ਹਾਂ 'ਚ ਵੀ ਜਾਂਦੇ ਆ, ਕਤਲ ਵੀ ਹੁੰਦੇ ਆ, ਕੋਈ ਵੱਡੀ ਗੱਲ ਨਹੀਂ ਹੈ। ਵੱਡੀ ਗੱਲ ਇਹ ਹੈ ਕਿ ਲੋਕਤੰਤਰ ਦਾ ਚੌਥਾ ਥੰਮ੍ਹ ਜਿਹੜਾ ਇਹ ਸਾਡੇ ਬਾਰੇ ਉਜਾਗਰ ਕੀਤੇ ਗਏ ਸਕੈਮ ਨੂੰ ਲੋਕਾਂ ਦੀ ਕਚਹਿਰੀ ਲੈ ਕੇ ਜਾਂਦਾ, ਅਦਾਲਤਾਂ ਦੇ ਧਿਆਨ ਚ ਆਉਂਦਾ ਮਾਮਲਾ ਤੇ ਸਰਕਾਰ ਦੇ ਧਿਆਨ ਚ ਆਉਂਦਾ, ਤਾਂ ਹੀ ਸਰਕਾਰ ਕਾਰਵਾਈ ਕਰਦੀ ਹੈ। ਹੁਣ ਉਸੇ ਥੰਮ੍ਹ ਤੇ ਹਮਲਾ ਹੋ ਰਿਹਾ ਮੋਹਾਲੀ 'ਚ। ਜਿਹੜੇ ਸਾਡੇ ਨਾਲ ਪੱਤਰਕਾਰ ਰਜਿੰਦਰ ਸਿੰਘ ਤੱਗੜ ਜੀ ਹੈ, ਜਿਨ੍ਹਾਂ ਨੇ ਸਾਡਾ ਅਮਰੂਦ ਬਾਗ ਸਕੈਮ ਦਾ ਜਿਹੜਾ ਅਸੀਂ ਉਜਾਗਰ ਕੀਤਾ, ਉਹਨੂੰ ਠੋਕ ਕੇ ਚਲਾਇਆ। ਪੀਐਸਆਈ ਸਕੈਮ ਜਿਹੜਾ ਉਦਯੋਗਿਕ ਪਲਾਟ ਘੁਟਾਲਾ, ਉਹ ਵੀ ਸਾਡੇ ਵੱਲੋਂ ਉਜਾਗਰ ਕੀਤਾ ਗਿਆ, ਉਹਨੂੰ ਠੋਕ ਕੇ ਆਪਣੇ ਚੈਨਲ ਤੇ ਚਲਾਇਆ। ਦਲਿਤ ਸਰਟੀਫਿਕੇਟਾਂ ਦੇ ਸਕੈਮ ਹੈ ਜਾਂ ਹੋਰ ਵੱਡੇ ਵੱਡੇ ਸਕੈਮ ਹੈ। ਹੁਣ ਉਹਦੇ ਵਿੱਚ ਕੁਝ ਕਰਪਟ ਪੁਲਿਸ ਅਫਸਰਾਂ ਖਿਲਾਫ ਵੀ ਇਹਨੇ ਆਪਣੇ ਕੁਝ ਐਪੀਸੋਡ ਚਲਾਏ ਆ, ਤਾਂ ਉਹਦੀ ਆੜ ਦੇ ਵਿੱਚ ਸਾਨੂੰ ਤਾਂ ਟੰਗਣਾ ਹੀ ਟੰਗਣਾ। ਵਿਜੀਲੈਂਸ ਬਿਊਰੋ ਦੇ ਕੁਝ ਭ੍ਰਿਸ਼ਟ, ਮੈਂ ਨਹੀਂ ਕਹਿੰਦਾ ਵਿਜੀਲੈਂਸ ਬਿਊਰੋ ਭ੍ਰਿਸ਼ਟ ਹੈ, ਬਹੁਤ ਅੱਛੇ ਲੋਕ ਹੈ ਜਿਨ੍ਹਾਂ ਨੇ ਅਮਰੂਦ ਬਾਗ ਸਕੈਮ 'ਚ ਪਰਚਾ ਦਰਜ ਕੀਤਾ, ਪੀਐਸਆਈ ਸਕੈਮ 'ਚ ਪਰਚਾ ਦਰਜ ਕੀਤਾ ਤੇ ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਆਏ, ਚੰਗੇ ਅਫਸਰ ਹੈ, ਪਰ ਕਾਲੀਆਂ ਭੇਡਾਂ ਵੀ ਵਿਜੀਲੈਂਸ ਬਿਊਰੋ 'ਚ ਬੈਠੀਆਂ।
ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਵੀ ਬੈਠੀਆਂ, ਜਿਹੜੇ ਭ੍ਰਿਸ਼ਟ ਲੋਕ ਹੈ, ਉਹਨਾਂ ਨੇ ਪੀਐਸਆਈ ਸਕੈਮ ਨੂੰ ਉਜਾਗਰ ਕਰਨ ਵਾਲੇ ਵਿਸਲ ਬਲੋਅਰ ਜਿਹੜੇ ਅਸੀਂ ਲੋਕ ਹੈ, ਸਾਨੂੰ ਪਰਚੇ 'ਚ ਫਸਾਉਣ ਵਾਸਤੇ ਕੋਸ਼ਿਸ਼ ਕੀਤੀ। ਮੇਰਾ ਇੱਕ ਸਾਥੀ ਪਿਛਲੇ 8 ਮਹੀਨੇ ਜੇਲ੍ਹ 'ਚ ਬੈਠਾ, ਨੰਬਰ 1 ਪੀਐਸਆਈ ਸਕੈਮ ਜਿਹੜਾ 1 ਲੱਖ ਕਰੋੜ ਦਾ। ਅਮਰੂਦ ਬਾਗ ਸਕੈਮ 'ਚ ਸਾਡੇ ਪਿੱਛੇ ਟੀਮ ਖੜੀ ਹੈ ਬਾਕਰਪੁਰ ਪਿੰਡ ਦੇ ਸੇਵਾ ਸਿੰਘ ਜੀ ਤੇ ਲਾਲਾ ਮਹਿੰਦਰ ਸਿੰਘ ਜੀ, ਇਹ ਮੇਰੀ ਟੀਮ ਦੇ ਸਾਥੀ ਹੈ ਜਿਹਨੇ ਅਮਰੂਦ ਬਾਗ ਸਕੈਮ ਉਜਾਗਰ ਕੀਤਾ ਤੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਕਿ ਗੰਗਾ ਗਈਆਂ ਹੱਡੀਆਂ ਦੀ ਤਰ੍ਹਾਂ ਅਸੀਂ 40-45 ਕਰੋੜ ਰੁਪਏ ਵਾਪਸ ਲਏ। ਇਹਦਾ ਮਤਲਬ ਅਸੀਂ ਸਟੇਟ ਦਾ ਭਲਾ ਕੀਤਾ, ਲੋਕਾਂ ਨੂੰ ਮਾਮਲਾ ਉਜਾਗਰ ਕੀਤਾ, ਪਰ ਕੁਝ ਭ੍ਰਿਸ਼ਟ ਅਫਸਰਾਂ ਨੇ ਸਕੈਮ ਕਰਨ ਵਾਲੇ ਮੁੱਖ ਦੋਸ਼ੀ ਭੁਪਿੰਦਰ ਸਿੰਘ ਤੋਂ ਸ਼ਿਕਾਇਤ ਲੈ ਕੇ ਸਾਡੇ ਤੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਉਹਦੇ ਖਿਲਾਫ ਵੀ ਬੋਲੇ, ਪਰ ਇਹ ਛੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਪਰ ਜਿਹੜੇ ਸਾਡੇ ਮਾਮਲੇ ਉਜਾਗਰ ਕੀਤੇ ਆ ਰਜਿੰਦਰ ਸਿੰਘ ਤੱਗੜ ਪੱਤਰਕਾਰ ਸਾਹਿਬ ਨੇ, ਹੁਣ ਇਹਨਾਂ ਨੂੰ ਕਿਸੇ ਹੋਰ ਪੁਲਿਸ ਕੇਸ 'ਚ ਫਸਾਉਣ ਵਾਸਤੇ ਬਾਰ-ਬਾਰ ਤੰਗ ਕੀਤਾ ਜਾ ਰਿਹਾ। ਸਾਨੂੰ ਸ਼ੱਕ ਹੈ ਕਿ ਜੇ ਇਸ ਤਰੀਕੇ ਨਾਲ ਰਜਿੰਦਰ ਸਿੰਘ ਤੱਗੜ ਨੂੰ ਜਾਂ ਪ੍ਰੈਸ ਨੂੰ ਪੁਲਿਸ ਝੂਠੇ ਕੇਸਾਂ 'ਚ ਫਸਾਏਗੀ ਤਾਂ ਸਾਡੀ ਆਵਾਜ਼ ਕੌਣ ਬੁਲੰਦ ਕਰੇਗਾ? ਇਹ ਸਾਡੇ ਲਈ ਖਤਰਨਾਕ ਗੱਲ ਆ, ਤਾਂ ਸਾਡੀ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ। ਬਾਕੀ ਪੱਤਰਕਾਰ ਸਾਹਿਬ ਦੱਸਣਗੇ ਵੀ ਕਿਹੜੇ ਮਾਮਲੇ ਹੈਗੇ ਉਹ।
ਸੋ ਵੱਖ-ਵੱਖ ਤੁਸੀਂ ਜਿਹੜੇ ਕਿ ਅਫਸਰ ਦੇ ਉੱਪਰ ਐਲੀਗੇਸ਼ਨ ਲਗਾ ਰਹੇ ਹੋ, ਇਸ ਸੰਬੰਧੀ ਅੱਜ ਸੀਐਮ ਨੂੰ ਵੀ ਮਿਲੋਗੇ, ਤਾਂ ਇਸ ਤੋਂ ਪਹਿਲਾਂ ਤੁਸੀਂ ਉੱਚ ਅਧਿਕਾਰੀ ਜਿਹੜੇ ਕਿ ਡਿਪਾਰਟਮੈਂਟ ਦੇ, ਉਹਨਾਂ ਨਾਲ ਇਹ ਸੰਪਰਕ ਕੀਤਾ?
ਜੀ ਜੀ ਹਾਂ, ਬਿਲਕੁਲ ਜੀ, ਬਿਲਕੁਲ ਕੀਤਾ ਜੀ। ਵਿਜੀਲੈਂਸ ਚੀਫ ਸਾਹਿਬ ਦੇ ਸਾਰੀ ਗੱਲ ਧਿਆਨ 'ਚ ਹੈਗੀ ਹੈ, ਡੀਜੀਪੀ ਸਾਹਿਬ ਦੇ ਸਾਰੀ ਗੱਲ ਧਿਆਨ 'ਚ ਹੈ। ਸਮੇਂ-ਸਮੇਂ ਤੇ ਮੇਰੇ ਵੱਲੋਂ ਈਮੇਲ ਕੀਤੀਆਂ ਗਈਆਂ, ਪ੍ਰੈਸ ਕਾਨਫਰੰਸ ਕੀਤੀ ਗਈ, ਹਾਂ, ਬਿਲਕੁਲ ਕਾਰਵਾਈ ਨਹੀਂ ਹੋਈ।
ਫਿਰ ਵੀ ਕੋਈ ਕਾਰਵਾਈ ਨਹੀਂ ਹੋਈ।
ਮੈਂ ਸਾਡੇ ਤੇ ਤਲਵਾਰ ਇਸ ਸਮੇਂ ਵੀ ਲਟਕਦੀ ਹੈ ਤੇ ਸਾਨੂੰ ਅਦਾਲਤਾਂ ਵੀ ਜਾਣਾ ਪੈ ਰਿਹਾ ਪ੍ਰੋਟੈਕਸ਼ਨ ਵਾਸਤੇ।
ਕੀ ਲੱਗਦਾ ਕਿ ਉੱਚ ਅਧਿਕਾਰੀ ਆਪਣੇ ਸਾਥੀ ਜਿਹੜੇ ਅਫਸਰ ਨੇ ਉਹਨਾਂ ਨੂੰ ਬਚਾਉਣ ਦੀ ਫਿਰਾਕ ਦੇ ਵਿੱਚ ਨੇ?
ਨਹੀਂ, ਅਸਲ ਵਿੱਚ ਨਾ ਮੋਟੀ ਜੇਬ ਭਰੀ ਜਾਂਦੀ ਉਹਨਾਂ ਦੀ। ਜੇ ਅਮਰੂਦ ਬਾਗ ਸਕੈਮ ਹੈ, ਵਿਜੀਲੈਂਸ ਬਿਊਰੋ ਭਾਵੇਂ 125 ਕਰੋੜ ਦਾ ਪਰਚਾ ਕਹਿੰਦਾ, ਸਾਡੇ ਮੁਤਾਬਕ ਠੱਗਾਂ ਨੇ 1000 ਕਰੋੜ ਰੁਪਏ ਕਮਾਇਆ। ਵਿਜੀਲੈਂਸ ਬਿਊਰੋ ਦੀ ਭਾਵੇਂ FIR PSA scam ਛੋਟੀ ਹੈ, ਸਾਡੇ ਮੁਤਾਬਕ 50,000 ਕਰੋੜ ਤੋਂ 1 ਲੱਖ ਕਰੋੜ ਦਾ ਸਕੈਮ ਹੈ। ਤੇ ਉਹ ਲੋਕ ਜੇ 1 ਕਰੋੜ ਜੀ
ਤੁਹਾਡੇ ਅੰਕੜੇ ਔਰ ਸਰਕਾਰੀ ਅੰਕੜਿਆਂ 'ਚ ਬਹੁਤ ਫਰਕ ਹੈ।
ਹਾਂ ਬਿਲਕੁਲ, ਉਹ ਸਰਕਾਰੀ ਅੰਕੜੇ ਜਾਂਚ ਤੋਂ ਬਾਅਦ ਹੋਣਗੇ। ਅਸੀਂ ਸ਼ਿਕਾਇਤਾਂ ਆਪਣੇ ਪੱਧਰ ਤੇ ਜਾਂਚ ਕਰਕੇ ਸਬੂਤ ਇਕੱਠੇ ਕਰਕੇ ਕਰਦੇ ਹਾਂ, ਤਾਂ ਹੀ ਜਿਹੜੀ ਸਾਡੀ ਕੋਈ ਸ਼ਿਕਾਇਤ ਅੱਜ ਤੱਕ ਝੂਠੀ ਨਹੀਂ ਪਾਈ ਗਈ। ਸਰਕਾਰ ਨੂੰ ਕਾਰਵਾਈ ਕਰਨੀ ਪੈਂਦੀ ਹੈ, ਭਾਵੇਂ ਅਸੀਂ ਅਦਾਲਤਾਂ ਤੋਂ ਕਰਾਈਏ, ਭਾਵੇਂ ਅਸੀਂ ਰਿਕੁਐਸਟ ਕਰੀਏ। ਸਾਡੀ ਸ਼ਿਕਾਇਤ ਝੂਠੀ ਹੁੰਦੀ ਨਹੀਂ, ਸਾਡੀ ਇਨਕੁਆਇਰੀ ਵੀ ਕਦੇ ਝੂਠੀ ਨਹੀਂ ਹੁੰਦੀ। ਅਸੀਂ ਤਨਖਾਹ ਨਹੀਂ ਕਿਸੇ ਕੋਲੋਂ ਲੈਂਦੇ।
ਸੋ ਜਿਸ ਤਰ੍ਹਾਂ ਨਾਲ ਤੁਸੀਂ ਵੱਡੇ ਘਪਲੇ ਉਜਾਗਰ ਕਰਦੇ ਹੋ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਤੁਸੀਂ ਰਡਾਰ ਤੇ ਆ ਜਾਂਦੇ ਹੋ ਪ੍ਰਸ਼ਾਸਨ ਦੇ, ਤੁਹਾਨੂੰ ਇਸ ਦਾ ਖਮਿਆਜ਼ਾ ਵੀ ਭੁਗਤਣਾ ਪੈ ਰਿਹਾ?
ਮੈਂ ਸਮਝਦਾ ਜੇ ਕਿਸੇ ਹੋਰ ਦੇਸ਼ 'ਚ ਅਸੀਂ ਹੁੰਦੇ ਤਾਂ ਸਾਨੂੰ ਸਰਕਾਰ ਸਨਮਾਨ ਦਿੰਦੀ ਕੋਈ ਨਾ ਕੋਈ ਕਿ ਤੁਸੀਂ ਸਾਡੇ ਸਟੇਟ ਦਾ ਭਲਾ ਕੀਤਾ, ਸਾਡੇ ਕਰੋੜਾਂ ਰੁਪਏ ਵਾਪਸ ਦਵਾਏ, ਤੁਸੀਂ ਠੱਗਾਂ ਨੂੰ ਜੇਲ੍ਹ ਭਜਵਾਇਆ। ਤੇ ਇੱਥੇ ਸਾਡੀ ਆਵਾਜ਼ ਬੰਦ ਕਰਨ ਵਾਸਤੇ ਤੂੰ ਅਮਰੂਦ ਬਾਗ ਸਕੈਮ ਤਾਂ ਕੱਢਤਾ ਬਾਹਰ, ਹੁਣ ਹੋਰ ਨਹੀਂ ਕੱਢਣ ਦੇਣਾ। ਅਮਰੂਦ ਬਾਗ ਸਕੈਮ ਵਾਲੇ 1000 ਕਰੋੜ ਚੋਂ ਜਿੰਨੇ ਮਰਜ਼ੀ ਵੰਡ ਦੇਣ। ਉਹ ਜਿਹੜਾ ਭੁਪਿੰਦਰ ਸਿੰਘ ਹੈ, ਮੇਰੇ ਮੁਤਾਬਕ 300-400 ਕਰੋੜ ਦਾ ਮਾਲਕ ਹੈ, ਠੱਗੀਆਂ ਮਾਰ ਕੇ ਮੈਨੂੰ 5 ਕਰੋੜ ਦੀ ਆਫਰ ਲੈ ਕੇ ਆਇਆ ਸੀ। ਉਹ ਜਿਹੜੇ ਪੀਐਸਏ ਸਕੈਮ ਜਦੋਂ ਸ਼ਾਮ ਸੁੰਦਰ ਅਰੋੜਾ ਜੇਲ੍ਹ ਗਏ ਆ, ਮੈਨੂੰ 60 ਕਰੋੜ ਦੀ ਆਫਰ ਆਈ ਸਾਡੇ ਜਥੇਬੰਦੀ ਨੂੰ। ਬਾਅਦ ਚ ਉਹਦੇ ਵਿੱਚੋਂ 50 ਲੱਖ ਰੁਪਏ ਵਿਜੀਲੈਂਸ ਬਿਊਰੋ ਕੋਲ ਲੈ ਕੇ ਗਿਆ। ਉਹ ਕਹਿੰਦੇ ਜੇ ਤੂੰ ਪੈਸੇ ਨਹੀਂ ਲੈਣੇ, ਤੈਨੂੰ ਕਿਸੇ ਕੇਸ ਫਸਾ ਦਿੰਦੇ ਭਾਈ, ਜੇਲ੍ਹ ਭੇਜ ਦਿੰਦੇ, ਆਹੀ ਢੰਗ ਹੈ, ਜਾਂ ਫਿਰ ਤੈਨੂੰ ਗੋਲੀ ਮਰਵਾ ਦਿੰਦੇ। ਉਹ ਕੰਮ ਹੁਣ ਪੱਤਰਕਾਰ ਨਾਲ ਹੋ ਰਿਹਾ।
ਯਾਨੀ ਕਿ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਤੋਂ ਰੋਕਿਆ ਜਾ ਰਿਹਾ।
ਕੋਸ਼ਿਸ਼ ਕਰ ਰਹੇ, ਰੁਕਣਗੇ ਨਹੀਂ, ਇਹ ਰੁਕਦੀ ਨਹੀਂ ਹੁੰਦੀ ਆਵਾਜ਼ ਜੀ।
ਸੋ ਵਾਕਈ ਜਿਵੇਂ ਮੀਡੀਆ ਦੇ ਥੰਮ ਕਹੇ ਜਾਂਦੇ ਨੇ, ਇੱਕ ਉੱਘੇ ਪੱਤਰਕਾਰ ਵੀ, ਤੁਹਾਡੇ ਉੱਪਰ ਵੀ ਹੁਣ ਜਿਹੜਾ ਕਿ ਕਾਰਵਾਈ ਕੀਤੀ ਜਾ ਰਹੀ ਹੈ, ਕੀ ਉਹ ਪੂਰਾ ਮਾਮਲਾ ਹੈ?
ਇਹ ਜੀ ਦਲਿਤ ਫੇਕ ਸਰਟੀਫਿਕੇਟਸ ਦਾ ਇੱਕ ਇਸ਼ੂ ਚੱਲਿਆ ਸੀ, ਕੈਂਪੇਨ ਬਿਲਡ ਕੀਤਾ ਸੀ ਜਥੇਬੰਦੀਆਂ ਨੇ, ਉਹ ਮੈਂ ਕਵਰ ਕੀਤਾ। ਵਿਜੀਲੈਂਸ ਬਿਊਰੋ ਨੇ ਇੱਕ ਬਿਲਕੁਲ ਹੀ ਝੂਠਾ ਪਰਚਾ ਬਲਬੀਰ ਸਿੰਘ ਆਲਮਪੁਰ ਤੇ ਦਰਜ ਕੀਤਾ। ਉਹ ਜੋ ਜਿਸ ਆਧਾਰ ਤੇ ਪਰਚਾ ਦਰਜ ਕੀਤਾ ਉਹ ਬਿਲਕੁਲ ਜਾਲੀ ਹੈ, ਫੇਕ ਸਰਟੀਫਿਕੇਟ ਦਸਤਖਤਾਂ ਦੇ ਆਧਾਰ ਤੇ ਕੀਤਾ। ਤੇ ਉਹਦੀ ਮੈਂ ਫੋਰੈਂਸਿਕ ਜਾਂਚ ਕਰਾ ਕੇ ਐਪੀਸੋਡ 22 ਐਪੀਸੋਡ ਕੀਤੇ ਆ ਮੈਂ ਇਸ ਇਸ਼ੂ ਤੇ, ਪਰ ਉਹ ਨਹੀਂ ਹਟੇ, ਉਹਨਾਂ ਨੇ ਕਾਰਵਾਈ ਕੀਤੀ। ਹੁਣ ਉਸ ਇਸ਼ੂ ਦੇ ਵਿੱਚ ਇੱਕ ਸਬ ਇੰਸਪੈਕਟਰ ਰਣਜੀਤ ਸਿੰਘ ਹੈ, ਜਿਹਦੇ ਦੋਏ ਭਰਾ ਜਾਲੀ ਸਰਟੀਫਿਕੇਟਾਂ ਤੇ ਭਰਤੀ ਹੋਏ ਹੈ। ਉਹਨੇ ਸਾਰੀ ਗੇਮ ਚਲਾਈ ਹੈ, ਇਹ ਮਿਸਗਾਈਡ ਕੀਤਾ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ। ਤੇ ਉਹਦੇ ਅਸੀਂ ਉਹਨੂੰ ਟਰੈਪ ਕਰਾਉਣ ਵਾਸਤੇ ਇੱਕ ਰਿਕਾਰਡਿੰਗ ਕੀਤੀ। ਉਹ ਰਿਕਾਰਡਿੰਗ ਮੈਂ ਆਪਣੇ ਚੈਨਲ ਚਲਾ ਚੁੱਕਿਆ, ਪਰ ਇੱਕ ਬੰਦਾ ਕੋਈ ਪੁਲਿਸ ਆਫੀਸਰ ਮੇਰੇ ਨਾਲ ਬੈਠਾ ਸੀ ਜਿਹੜਾ ਲੈ ਕੇ ਆਇਆ ਸੀ ਬਲਬੀਰ ਆਲਮਪੁਰ ਨੂੰ, ਉਹਨੇ ਸਾਡੀ ਰਿਕਾਰਡਿੰਗ ਕਰ ਲਈ ਗੱਲਬਾਤ ਕਰਦੇ ਹੁੰਦਿਆਂ ਦੀ, ਵੀ ਆਪਾਂ ਇਦਾਂ ਕਰਦੇ ਹਾਂ, ਤੁਸੀਂ ਹੁਣ ਪਹਿਲਾਂ 5 ਲੱਖ ਰੁਪਏ ਆਫਰ ਕਰ ਰਹੇ ਸੀ, ਹੁਣ ਤੁਸੀਂ 15 ਮੰਗੋ ਕਿਉਂਕਿ ਤੁਹਾਨੂੰ ਆ ਗਿਆ ਸਮਨ ਆ ਗਿਆ। ਉਹ ਮੈਂ ਸਾਰੀ ਰਿਕਾਰਡਿੰਗ ਕੀਤੀ ਆ। ਮਾਸੀ ਦਾ ਮੁੰਡਾ ਰਣਜੀਤ ਦਾ ਬੱਬੀ, ਉਹਦੇ ਥਰੂ ਉਹ ਪੈਸੇ ਆਫਰ ਕਰ ਰਿਹਾ ਸੀ। ਮੈਂ ਕਿਹਾ ਜੀ ਮੈਂ ਉੱਪਰ ਗੱਲ ਕਰਦਾ ਡੀਜੀਪੀ ਸਾਹਿਬ ਨਾਲ ਤੇ ਆਪਾਂ ਇਹ ਬੰਦੇ ਨੂੰ, ਸਬ ਇੰਸਪੈਕਟਰ ਨੂੰ, ਵਿਜੀਲੈਂਸ ਬਿਊਰੋ ਵਾਲੇ ਨੂੰ ਟਰੈਪ ਕਰਾਉਂਦੇ ਆ। ਇਹ ਮਨਮੋਹਨ ਸ਼ਰਮਾ ਦਾ ਰੀਡਰ ਹੈ ਪਿਛਲੇ ਲੰਮੇ ਸਮੇਂ ਤੋਂ। ਤੇ ਉਹ ਡੀਜੀਪੀ ਸਾਹਿਬ ਪੰਜਾਬ ਗਏ ਹੋਏ ਸੀ, ਫਿਰ ਅੱਗੇ ਦੋ ਛੁੱਟੀਆਂ ਆ ਗਈਆਂ, ਗੱਲ ਸਿਰੇ ਨਾ ਚੜੀ। ਮੈਂ ਐਪੀਸੋਡ ਨੰਬਰ 355 ਆਪਣੇ ਚੈਨਲ ਤੇ ਚਲਾਇਆ, ਉਹ ਰਿਕਾਰਡਿੰਗ ਚਲਾਈ ਹੈ। ਹੁਣ ਉਹ ਸਿਰਫ ਜਿਹੜੀ ਡਿਸਕਸ਼ਨ ਸਾਡੀ ਹੋ ਰਹੀ ਸੀ ਉਹਨਾਂ ਹਿੱਸਾ ਲੈ ਕੇ ਇਹਨਾਂ ਨੇ ਇੱਕ ਪਰਚਾ ਦਰਜ ਕਰਤਾ। ਰਣਜੀਤ ਸਿੰਘ ਨੇ ਕਰਾਇਆ, ਉਹ ਐਸਐਸਪੀ ਨਾਲ ਮਿਲ ਕੇ, ਮਨਮੋਹਨ ਸ਼ਰਮਾ ਨੇ ਮਿਲ ਕੇ, ਸੰਦੀਪ ਗਰਗ ਐਸਐਸਪੀ ਮੋਹਾਲੀ ਨਾਲ, ਵੀ ਤੁਸੀਂ ਸਾਨੂੰ ਟਰੈਪ ਕਰਾਉਂਦੇ ਸੀ, ਲਓ ਤੁਹਾਡੇ ਤੇ ਪਰਚਾ ਦਰਜ ਹੋ ਗਿਆ। ਤੇ ਹੁਣ ਉਹ 'ਚ ਮੈਨੂੰ ਅੱਜ ਦੁਬਾਰਾ ਦੂਜੀ ਵਾਰੀ ਸਮਨ ਕੀਤਾ ਹੋਇਆ, ਮੇਰੀ ਪੇਸ਼ੀ ਹੈ 3 ਵਜੇ। ਹਾਂਜੀ।
ਸੋ ਬਾਕੀ ਜਿਸ ਤਰ੍ਹਾਂ ਨਾਲ ਕਾਨੂੰਨੀ ਦਾਅ ਪੇਚ ਦੇ ਵਿੱਚ ਉਲਝਾਇਆ ਜਾ ਰਿਹਾ ਹੈਗਾ ਜਿਹੜੇ ਤੁਹਾਡੇ ਸੰਸਥਾ ਦੇ ਮੈਂਬਰ ਹੈਗੇ ਨੇ, ਸੋ ਤੁਸੀਂ ਵਕੀਲ ਭਾਈਚਾਰੇ ਦੇ ਵੱਲੋਂ ਇਸ ਸੰਸਥਾ ਨਾਲ ਜੁੜੇ ਹੋਏ ਨੇ, ਤੁਸੀਂ ਵੀ ਪੂਰੀ ਫਿਰ ਤਿਆਰੀ ਵਿੱਢੀ ਹੋਈ ਹੈ ਜੇਕਰ ਕੋਈ ਇਸ ਤਰ੍ਹਾਂ ਦੀ ਕੋਈ ਐਕਸ਼ਨ ਲਿਆ ਹੁੰਦਾ ਹੈ?
ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ ਅੱਜ ਭਰੋਸਾ ਦਿਵਾਉਣਾ ਹੈ ਵਕੀਲ ਭਾਈਚਾਰੇ ਨੂੰ ਤੇ ਜਥੇਬੰਦੀਆਂ ਨੂੰ ਕਿ ਬੜੀ ਦੁੱਖ ਦੀ ਗੱਲ ਹੈ, ਪੰਜਾਬ ਦੇ ਵਿੱਚ ਪਿਛਲੇ 30-35 ਸਾਲਾਂ ਤੋਂ ਬਿਊਰੋਕ੍ਰੇਸੀ, ਪੁਲਿਸ ਅਫਸਰ ਤੇ ਰਾਜਨੀਤਿਕ ਲੋਕਾਂ ਨੇ ਇੱਕ ਭ੍ਰਿਸ਼ਟਾਚਾਰ ਦਾ ਅੱਡਾ ਜਿਹੜਾ ਉਹ ਪੰਜਾਬ ਨੂੰ ਬਣਾ ਲਿਆ। ਪੰਜਾਬ ਅੱਜ ਸਾਰੇ ਦੇਸ਼ ਵਿੱਚ ਭ੍ਰਿਸ਼ਟਾਚਾਰ ਦੇ ਵਿੱਚ ਪਹਿਲੇ ਨੰਬਰ 'ਤੇ ਹੈ ਤੇ ਮੋਹਾਲੀ ਜ਼ਿਲ੍ਹਾ ਸਾਰੇ ਪੰਜਾਬ 'ਚ ਇੱਕ ਨੰਬਰ 'ਤੇ ਹੈ। ਤੇ ਜਦੋਂ ਫਿਰ ਇਹਨਾਂ 'ਤੇ ਕੋਈ ਸੱਟ ਵੱਜਦੀ ਹੈ, ਖਾਸ ਕਰ ਪ੍ਰੈਸ ਵੱਲੋਂ, ਤਾਂ ਇਹਨਾਂ ਨੂੰ ਬੜੀ ਤਕਲੀਫ ਹੁੰਦੀ, ਕਿਉਂਕਿ ਇਹ ਜਿਹੜੇ ਅਫਸਰ ਬੈਠੇ ਨੇ ਮੋਹਾਲੀ ਜ਼ਿਲ੍ਹੇ 'ਚ ਰੋਜ਼ ਕਰੋੜਾਂ ਰੁਪਇਆ ਇਹ ਘਰਾਂ ਨੂੰ ਲੈ ਕੇ ਜਾਂਦੇ ਨੇ ਤੇ ਇਹਨਾਂ ਨੂੰ ਪੂਰੀ ਜਿਹੜੀ ਸ਼ਹਿ ਹੈ ਸਿਆਸੀ ਬੰਦਿਆਂ ਦੀ ਹੈ। ਪਰ ਮੁੱਖ ਮੰਤਰੀ ਪੰਜਾਬ ਹੈ ਜਿਹੜੇ, ਉਹ ਪੰਜਾਬ ਨੂੰ ਸੁਧਾਰਨਾ ਚਾਹੁੰਦੇ ਆ, ਇਹਦੇ ਅਸੀਂ ਹੱਕ ਵਿੱਚ ਹੈ। ਪਰ ਜਿਹੜੇ ਕੁਛ ਅਫਸਰ ਨੇ, ਭ੍ਰਿਸ਼ਟ ਅਫਸਰ ਨੇ, ਕੁਛ ਲੀਡਰ ਨੇ, ਨੇਤਾ, ਉਹ ਸਿਸਟਮ ਨੂੰ ਨਹੀਂ, ਗੱਲ ਤਾਂ ਇਹ ਸਿਸਟਮ ਫੇਲ ਹੋਣ ਦੀ ਹੈ। ਇਹ ਲੋਕ ਸਿਸਟਮ ਨੂੰ ਜਿੱਦਾਂ ਚੱਲਦਾ ਉੱਦਾਂ ਚਲਾਉਣਾ ਚਾਹੁੰਦੇ ਨੇ। ਜਿਹੜੀਆਂ ਸਮਾਜਿਕ ਜਥੇਬੰਦੀਆਂ, ਭਾਈਚਾਰਾ ਹੈ, ਵਕੀਲ ਭਾਈਚਾਰਾ ਸਾਰਾ ਤੇ ਪੱਤਰਕਾਰ, ਉਹ ਠੀਕ ਕਰਨਾ ਚਾਹੁੰਦਾ ਹੈ। ਅਸੀਂ ਆਪਣੇ ਸਾਰੇ ਵਕੀਲ ਭਾਈਚਾਰੇ ਵੱਲੋਂ ਇਹ ਭਰੋਸਾ ਦਿਵਾਉਣਾ ਚਾਹੁੰਦੇ ਹਾਂ ਤੱਗੜ ਸਾਹਿਬ ਨੂੰ ਤੇ ਇਹਨਾਂ ਜਥੇਬੰਦੀਆਂ ਨੂੰ ਕਿ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਪੰਜਾਬ ਦੇ ਵਿੱਚ ਇਹ ਗੈਰ ਕਾਨੂੰਨੀ ਗੱਲ ਨਹੀਂ ਹੋਣ ਦੇਵਾਂਗੇ। ਜੇ ਵਕੀਲ ਭਾਈਚਾਰੇ ਨੂੰ ਸੜਕਾਂ 'ਤੇ ਉਤਰਨਾ ਪੈ ਗਿਆ ਤਾਂ ਅਸੀਂ ਸੜਕਾਂ 'ਤੇ ਵੀ ਉਤਰਾਂਗੇ। ਤੇ ਸਾਡੀ ਜਿਹੜੀ ਜਥੇਬੰਦੀ ਉਹ ਇੰਡੀਆ ਲੈਵਲ ਦੀ ਜਥੇਬੰਦੀ ਹੈ। ਜੇਕਰ ਇਹ ਅਫਸਰ ਠੀਕ ਨਾ ਹੋਏ, ਇਹਦੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇੱਕ ਦਿਨ ਅਸੀਂ ਸਾਰੀਆਂ ਕਚਹਿਰੀਆਂ ਜਿਹੜੀਆਂ ਇੰਡੀਆ ਦੀਆਂ ਉਹ ਬੰਦ ਕਰਾਂਗੇ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਸੰਸਥਾ ਆਗੂਆਂ ਦੇ ਨਾਲ ਜਿਹੜੇ ਕਿ ਜੀ
ਇੱਥੇ ਮੈਂ ਕਿਸਾਨ ਜਥੇਬੰਦੀਆਂ ਵੱਲੋਂ ਸਪਸ਼ਟ ਕਰਨਾ ਚਾਹਾਂਗਾ ਕਿ ਜਿਹੜਾ ਅਮਰੂਦ ਬਾਗ ਸਕੈਂਡਲ ਦਾਊ ਸਾਹਿਬ ਨੇ, ਤੱਗੜ ਸਾਹਿਬ ਨੇ ਉਜਾਗਰ ਕੀਤਾ, ਉਹਦੀ ਕੰਪਲੇਂਟਾਂ ਭਾਰਤੀ ਕਿਸਾਨ ਯੂਨੀਅਨ ਵੱਲੋਂ 18 ਤੋਂ ਕੀਤੀਆਂ ਜਾ ਰਹੀਆਂ ਸੀ, ਜਿਸ ਤੋਂ ਉਸ 'ਚ ਆ ਕੇ ਜਿਹੜੇ ਕੁਛ ਚੰਗੇ ਵਿਜੀਲੈਂਸ ਅਫਸਰ ਸੀ ਜਿਨ੍ਹਾਂ ਨੇ ਪਰਚਾ ਦਰਜ ਕੀਤਾ, ਉਹਨਾਂ ਨੂੰ ਉਹਦੇ 'ਚ ਜਿਹੜੀ ਮੇਨ ਕਾਰਨ ਸੀ, ਜਿਹੜਾ ਕਿਸਾਨ ਹੈ ਉਹ ਟੈਕਨੀਕਲ ਨਹੀਂ ਹੈ, ਉਹ 132 ਬੂਟੇ ਵੀ ਲਾ ਸਕਦਾ, ਉਹ 2500 ਵੀ ਲਾ ਸਕਦਾ। ਦੋਸ਼ੀ ਉਹ ਨੇ ਜਿਨ੍ਹਾਂ ਨੇ ਉਹ ਮੁਆਵਜ਼ਾ ਤੈਅ ਕੀਤਾ, ਉਹ ਜਿਸ 'ਚ ਦੋ IPS ਅਫਸਰ, ਇੱਕ PCS ਅਫਸਰ ਫਸ ਰਹੇ ਨੇ। ED ਨੇ ਪਿਛਲੇ ਦਿਨ ਰੇਡ ਕੀਤੀ ਹੈ। ਉਹਨਾਂ ਅਫਸਰਾਂ ਨੂੰ ਬਚਾਉਣ ਵਾਸਤੇ ਕਿਸਾਨ ਨੂੰ ਮੋਹਰਾ ਬਣਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿਸਾਨ ਨੂੰ ਮੋਹਰਾ ਬਣਾਇਆ ਜਾ ਰਿਹਾ ਹੈ, ਇਸ ਤਰ੍ਹਾਂ ਹੀ ਤੱਗੜ ਸਾਹਿਬ ਤੇ ਦਾਊ ਸਾਹਿਬ ਨੂੰ ਮੋਹਰਾ ਬਣਾਇਆ ਜਾ ਰਿਹਾ ਹੈ ਤਾਂ ਕਿ ਅਫਸਰਾਂ ਨੂੰ ਬਚਾਇਆ ਜਾ ਸਕੇ। ਮੈਂ ਇੱਥੇ ਤੁਹਾਨੂੰ ਸਪਸ਼ਟ ਕਰਨਾ ਚਾਹਾਂਗਾ ਕਿ ਬਾਕਰਪੁਰ ਦੀ ਇੱਕ 85 ਸਾਲ ਦੀ ਬੁੜੀ ਤਾਂ ਜੇਲ੍ਹ 'ਚ ਰਹਿ ਕੇ ਆਈ ਹੈ, ਪਰ ਜੋ ਰਜੇਸ਼ ਧੀਮਾਨ ਹੈ, DC Faridkot ਵੀ ਰਹੇ, ਇੱਥੇ ਲੈਂਡ ਐਕੁਜੀਸ਼ਨ ਅਫਸਰ ਰਹੇ ਹੈ, ਜਿਨ੍ਹਾਂ ਆਪਣੀ ਘਰਵਾਲੀ ਦੇ ਨਾਂ 'ਤੇ ਅਮਰੂਦ ਉਹ ਲਿਆ, ਪੈਸੇ ਲਏ ਅਮਰੂਦਾਂ ਦੇ, ਉਹਨੂੰ ਅੱਜ ਤੱਕ ਹੱਥ ਨਹੀਂ ਪਾਇਆ ਗਿਆ ਜੇ ED ਤੱਕ ਅਸੀਂ ਪਹੁੰਚ ਨਾ ਕਰਦੇ। ਸੋ ਇਸ ਕਰਕੇ ਮੈਂ ਦੁਬਾਰਾ ਫਿਰ ਤੱਗੜ ਸਾਹਿਬ ਦਾ, ਦਾਊ ਸਾਹਿਬ ਦਾ, ਵਕੀਲ ਸਾਹਿਬ ਦਾ, ਸਾਰੀ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਕਿਸਾਨਾਂ ਨੂੰ ਬਚਾਉਣ ਵਾਸਤੇ ਅਫਸਰਾਂ ਨੂੰ ਫਸਾਉਣ ਦੀ ਕੋਸ਼ਿਸ਼ ਜਿਹੜੀ ਹੋ ਰਹੀ ਹੈ, ਉਹਨੂੰ ਫੇਲ ਕਰਨ ਵਾਸਤੇ ਤੱਗੜ ਸਾਹਿਬ ਨੂੰ ਜਾਅਲੀ ਸੰਮਨ ਕਰਕੇ ਡਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਅਸੀਂ ਉਹਨਾਂ ਦੀ ਕਾਮਯਾਬ ਨਹੀਂ ਹੋਣ ਦਿਆਂਗੇ। ਵਾਹਿਗੁਰੂ ਜੀ।
ਸੋ ਬਾਕੀ ਜਿਸ ਤਰ੍ਹਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਅਫਸਰ ਸਾਹਿਬਾਨਾਂ ਦੇ ਉੱਪਰ ਕਈ ਗੰਭੀਰ ਇਲਜ਼ਾਮ ਲੱਗੇ ਨੇ। ਇਸ ਨੂੰ ਲੈ ਕੇ ਜਿਹੜਾ ਕਿ ਹੁਣ ਇਹ ਜਥੇਬੰਦੀ ਨੁਮਾਇੰਦੇ ਨੇ ਸੀਐਮ ਮਾਨ ਤੱਕ ਪਹੁੰਚ ਕਰਨਗੇ ਅਤੇ ਉਹਨਾਂ ਨੂੰ ਉਮੀਦ ਹੈ ਕਿ ਸੀਐਮ ਮਾਨ ਜ਼ਰੂਰ ਇਸ ਮਾਮਲੇ ਦੇ ਉੱਪਰ ਗੌਰ ਕਰਨਗੇ। ਵਧੇਰੇ ਅਪਡੇਟ ਲਈ ਜੁੜੇ ਰਹੋ hamdardtv ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।